ਤੇ ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ Vlog ਦੇ ਵਿੱਚ। ਬਾਈ ਅੱਜ ਆਪਾਂ ਰੱਬ ਦੀ ਮਿਹਰ ਨਾਲ ਅੱਜ ਵੀਰੋ ਆਪਾਂ ਨੇ ਆਲੂ ਦਾ ਕੰਮ ਸ਼ੁਰੂ ਕਰਤਾ ਬੀਜਣ ਦਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਖੱਤੇ 'ਚ ਪਹੁੰਚੇ ਹੋਏ ਆ। ਤੇ ਪਹਿਲਾਂ ਯਾਰ ਆਪਾਂ ਚੱਕੀ ਨਾਲ ਆਪਾਂ ਰਿਓ ਪਾਉਣੇ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ ਉਹ ਪੈਂਦਾ ਰਿਓ। ਤੇ ਆਹ ਲਿਆਉਂਦਾ ਬੀ ਬਾਈ ਮੈਸੀ ਮਗਰ ਪਾ ਕੇ, ਆਹ ਬੀ ਆ। ਤੇ ਇਹ ਤੋਂ ਬਾਅਦ ਆਪਾਂ ਰਿਓ ਤੋਂ ਪਾਉਣ ਤੋਂ ਬਾਅਦ ਇਹਦਾ ਮਸ਼ੀਨ ਲਿਆਵਾਂਗੇ ਆਲੂ ਬੀਜਣ ਵਾਲੀ ਤੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਉਹ ਦੇਖ ਸਕਦੇ ਹੋ, ਉੱਧਰ ਸਾਡਾ ਰੋਹਨ। ਤੇ ਆ ਜਾਓ। ਲਓ ਜੀ, ਦੇਖ ਸਕਦੇ ਹੋ ਰਿਓ। ਤੇ ਲਓ ਜੀ, ਹੁਣ ਆਪਾਂ DAP ਪਾਉਣਾ ਵਾ। ਤੇ ਲਓ ਜੀ ਬਾਈ, ਹੁਣ ਬੀ ਲਾਉਣੇ ਆ। ਬੀ ਲਾ ਕੇ ਫਿਰ ਇਹਦੇ ਮਗਰ ਆਪਾਂ ਰੂਟਾਮੀਟਰ ਪਾ ਕੇ ਲੈ ਕੇ ਆਵਾਂਗੇ, ਫੇਰ ਬੀਜਣਾ ਸ਼ੁਰੂ ਕਰਾਂਗੇ। ਤੇ ਲਓ ਜੀ ਬਾਈ, ਸਾਰਾ ਬੀ ਲਾਤਾ ਤੇ ਹੁਣ ਆਪਾਂ ਘਰੇ ਲੈ ਕੇ ਚੱਲੇ ਆ ਮੈਸੀ ਨੂੰ ਤੇ ਰੂਟਾਮੀਟਰ ਪਾ ਕੇ ਲਿਆਵਾਂਗੇ, ਫੇਰ ਮੰਨ ਲਾ ਬਿਜਾਈ ਸ਼ੁਰੂ ਕਰਾਂਗੇ ਰੱਬ ਦਾ ਨਾਮ ਲੈ ਕੇ। ਤੇ ਆ ਜਾਓ। ਲਓ ਜੀ ਬਈ, ਆਪਾਂ ਮੈਸੀ ਲਿਆਏ ਖੱਤੇ 'ਚ ਤੇ ਮਗਰ ਪਾਇਆ ਰੂਟਾਮੀਟਰ। ਤੇ ਬਸ ਥੋੜ੍ਹੇ ਟਾਈਮ ਨੂੰ ਕਹਿੰਦੇ ਆਉਣ ਵਾਲੀ ਬਸ ਮਸ਼ੀਨ। ਤੇ ਚਲੋ ਆਪਾਂ ਜਾਨੂੰ ਰੂਟਾਮੀਟਰ ਮਾਰਦੇ ਰੱਬ ਦਾ ਨਾਮ ਲੈ ਕੇ। ਤੇ ਸਤਨਾਮ ਵਾਹਿਗੁਰੂ। ਤੇ ਲਓ ਜੀ ਬਾਈ, ਆਪਾਂ ਵੀ ਰੂਟਾਮੀਟਰ ਸ਼ੁਰੂ ਕਰਤਾ ਮਾਰਨਾ। ਤੇ ਬਸ ਥੋੜ੍ਹੇ ਟਾਈਮ ਨੂੰ ਆਲੂ ਦੀ ਮਸ਼ੀਨ ਆਉਂਦੀ ਆ, ਤੁਹਾਨੂੰ ਮੈਂ ਚੱਲਦੀ ਦਿਖਾਵਾਂਗੇ। ਤੇ ਆ ਜਾਓ।
ਤੇ ਲਓ ਜੀ ਬਾਈ, ਆਲੂ ਬੀਜਣ ਵਾਲੀ ਮਸ਼ੀਨ ਆ ਗਈ ਆ। ਬਸ ਹੁਣ ਆਪਾਂ ਥੋੜ੍ਹੇ ਟਾਈਮ 'ਚ ਬਾਈ ਬਿਜਾਈ ਸ਼ੁਰੂ ਕਰਦੇ ਆਂ। ਤੇ ਚਲੋ ਫਿਰ ਆ ਜਾਓ।
ਤੇ ਲਓ ਜੀ, ਰੱਬ ਦਾ ਨਾਮ ਲੈ ਕੇ ਬਿਜਾਈ ਸ਼ੁਰੂ ਕਰਦੇ ਆ। ਤੇ ਬੀ ਆਪਾਂ ਨੇ ਪਾਤਾ ਜੀ, ਦੇਖ ਸਕਦੇ ਮਸ਼ੀਨ 'ਚ।
अब कचरा साफ हो गया।
ਤੇ ਲੋ ਜੀ, ਰੱਬ ਦਾ ਨਾਂ ਲੈ ਕੇ ਕਹਿੰਦੇ ਸ਼ੁਰੂ ਕਰਤੀ ਬਿਜਾਈ ਆਲੂਆਂ ਦੀ। ਤੁਸੀਂ ਦੇਖੋ ਜੀ। ਤੇ ਲਓ ਜੀ ਦੇਖੋ, ਐ ਬਣਨੇ ਚਾਹੀਦੇ ਨੇ ਵੱਟਾਂ। ਬਣਾਈ ਹੋਈ ਨਾ ਖੱਤੇ ਦੀ ਗੱਲ। ਇਹ ਜੇ ਤੁਹਾਨੂੰ ਦੱਸ ਦਿੰਦੇ ਆ, ਇਹ ਚ ਮੰਨ ਲਓ ਜੀ ਚੌਲ ਕਦੋਂ ਵੱਢੇ, ਜਦੋਂ SMS ਨਾਲ ਵਢਾਏ ਸੀਗੇ, ਉਹਦਾ ਮਾਚਰ ਫੇਰੇ, ਉਹ ਤੋਂ ਬਾਅਦ ਰੂਟਾਮੀਟਰ ਫੇਰਿਆ, ਫਿਰ ਉਹਦਾ ਪਲੋ ਫੇਰੇ, ਪਲੋ ਤੋਂ ਬਾਅਦ ਫਿਰ ਆਪਾਂ ਵੀ ਦੋ ਵਾਰੀ ਰੂਟਾਮੀਟਰ ਫੇਰਿਆ, ਫਿਰ ਆਪਾਂ ਨੇ ਵੀ ਵਾਹਿਆ ਖੱਤਾ ਇਹਨੂੰ ਦੋ ਵਾਰੀ। ਫਿਰ ਇਹ ਤੋਂ ਬਾਅਦ ਫਿਰ ਆਪਾਂ ਸੁਹਾਗਾ ਮਾਰਿਆ, ਫਿਰ ਫੇਰ ਵਾਹਿਆ, ਫਿਰ ਹੁਣ ਇੱਕ ਵਾਰੀ ਫੇਰ ਆਪਾਂ ਰੂਟਾਮੀਟਰ ਫੇਰਦੇ ਆ।
ਟਰੈਕਟਰ ਦਾ ਵੀ ਫੋਟੋ ਕਰ।
ਐ ਗੱਲ ਬਣਦੀ ਆ।
ਟਰੈਕਟਰ ਦਾ ਵੀ ਫੋਟੋ ਲੈ ਯਾਰ।
ਹਾਂ ਹਾਂ, ਲੈ ਲੈਨੇ ਆ।
ਮੂਹਰੇ ਮੂਹਰੇ।
ਆ ਮੂਹਰੇ ਉਧਰੋਂ ਗੇੜੇ ਦੇ ਦਵਾਂਗੇ।
ਟਰੈਕਟਰ ਦਾ ਫਿਰ ਹਾਂ ਵੀ 4x4 ਚ ਬੀਜਦਾ।
ਆ 4x4 ਚ ਹੀ ਬੀਜਦੇ ਆ। ਲਓ ਜੀ, ਤੁਹਾਨੂੰ ਦੱਸ ਦਈਏ, ਸਵਰਾਜ 855 ਚ ਵੀ 4x4 ਚ ਇਹ ਮਸ਼ੀਨ ਲੱਗੀ ਹੋਈ ਹੈ ਆਲੂ ਬੀਜਣ ਵਾਲੀ। ਤੁਸੀਂ ਦੇਖੋ, ਇਹ ਵੱਟਾਂ ਦੇਖੋ ਯਾਰ, ਕੋਈ ਕਹਿ ਦੂ ਇੱਥੇ ਚੌਲ ਸੀਗੇ ਪਹਿਲਾਂ। ਲੈ ਗੱਲ ਬਣੀ ਪਈ ਆ ਖੱਤੇ ਦੀ। ਤੇ ਤੁਹਾਨੂੰ ਬੀਜ ਦਿਖਾਉਣੇ ਹੁਣ ਪੈਂਦਾ। ਤੇ ਆਹ ਦੇਖੋ ਬਾਈ ਬੀਜ, ਬੀਜ ਦਾ ਵੀ ਪੂਰਾ ਸਹੀ ਪੈਂਦਾ। ਚਲੋ ਰੱਬ ਦਾ ਨਾਂ ਲੈ ਕੇ ਬਾਈ ਬਿਜਾਈ ਤਾਂ ਸ਼ੁਰੂ ਕਰਤੀ ਆ। ਬਸ ਹੁਣ ਐਂ ਹੀ ਗੇੜੇ ਲੱਗੀ ਜਾਣੇ ਆ। ਤੇ ਹੁਣ ਆਪਾਂ ਚੱਲਦੇ ਰੂਟਾਮੀਟਰ ਫੇਰ ਦਈਏ ਇੱਕ ਵਾਰੀ, ਫੇਰ ਤੁਹਾਨੂੰ ਦਿਖਾਵਾਂਗੇ ਕਿੰਨੀ ਬਿਜਾਈ ਹੋਈ ਆ। ਗੱਲ ਦੇਖੋ ਲੋ, ਖੱਤਾ ਪੂਰਾ ਪੂਰਾ ਪੋਲਾ ਕੀਤਾ ਲੈ। ਫਿਰ ਆਹ ਜ਼ਮੀਨ 'ਚ ਵੀ ਆਲੂ ਹੁੰਦੇ ਨੇ, ਫਿਰ ਸੋਹਣੀਆਂ ਸੋਹਣੀਆਂ ਵੱਟਾਂ ਬਣਦੀਆਂ ਨੇ ਤੇ ਫਿਰ ਬਣਦੀ ਆ ਗੱਲ। ਤੇ ਚਲੋ ਬਸ ਹੁਣ ਆਪਾਂ ਚੱਲਦੇ ਹਾਂ ਰੂਟਾਮੀਟਰ ਕੰਨੀ ਤੇ ਆ ਜਾਓ।
ਤੇ ਲੋ ਜੀ, ਆਪਾਂ ਵੀ ਰੂਟਾਵੀਟਰ ਮਾਰਨ ਲੱਗ ਗਏ ਆ। ਆਪਾਂ ਬਈ ਸਾਰਾ ਰੂਟਾਵੀਟਰ ਫੇਰਤਾ ਤੇ ਆਪਾਂ ਸਾਈਡ ਲਾਉਣੇ ਹੁਣ। ਸਾਈਡ ਤਾਂ ਲਾਉਣੇ ਆ ਬਾਈ, ਜਦੋਂ ਸਾਈਡ ਦਾ ਗੇੜਾ ਆਉਂਦਾ ਨਾ, ਉਦੋਂ ਕੈੜਾ ਹੋ ਜਾਂਦਾ ਟਰੈਕਟਰ ਲੰਘ ਲੰਘ ਕੇ। ਹੁਣ ਪੋਲਾ ਹੋ ਗਿਆ ਜਮਾਂ ਹੀ। ਇਹਦੇ ਬਾਅਦ ਟਰੈਕਟਰ ਆਪਾਂ ਲੈ ਜਾਣਾ ਵਾ, ਨਹੀਂ ਤਾਂ ਇਹ ਮਾਰਨਾ ਵਾ ਬਾਅਦ ਚ ਭਾਈ ਆਲੂ ਤੋਂ ਬਾਅਦ। ਤੇ ਲਓ ਜੀ ਬਾਈ, ਤੇ ਹੁਣ ਆਪਾਂ ਚੱਲੇ ਆ ਬਈ, ਆ ਬੀਜਦੇ ਨੇ ਆਲੂ। ਤੇ ਹੁਣ ਆਪਾਂ ਵੀ ਚੱਲੇ ਆ ਉੱਧਰ ਦੂਜੇ ਖੱਤੇ 'ਚ ਕਿੱਥੇ ਪਲਾਉ ਚੱਲਦੇ ਆ, ਤੇ ਤੁਹਾਨੂੰ ਦਿਖਾਉਣੇ ਆ ਜਾ ਕੇ। ਤੇ ਆ ਜਾਓ ਬਾਈ, ਹੁਣ ਆਪਾਂ ਤੇਲ ਪਾ ਲਿਆ ਤੇ ਹੁਣ ਆਪਾਂ ਦੂਜੇ ਖੱਤੇ ਚੱਲੇ ਆ। ਤੇ ਆ ਜਾਓ। ਲਓ ਜੀ ਬਾਈ, ਆਪਾਂ ਦੂਜੇ ਖੱਤੇ 'ਚ ਆ ਗਏ ਆ, ਤੁਸੀਂ ਦੇਖ ਸਕਦੇ ਹੋ। ਤੇ ਵੀ ਇੱਥੇ ਪਲੋ ਫੇਰੇ ਨੇ, ਦੇਖ ਸਕਦੇ ਹੋ ਸਾਹਮਣੇ, ਹੁਣੀ ਫੇਰਿਆ, ਉਹ ਸਾਹਮਣੇ ਪਲੋ ਚੱਲਦੇ ਨੇਗੇ। ਤੇ ਹੁਣ ਆਪਾਂ ਇੱਥੇ ਰੂਟਾਮੀਟਰ ਫੇਰਾਂਗੇ। ਤੇ ਚਲੋ ਫਿਰ ਆ ਜਾਓ। ਲਓ ਜੀ, ਦੇਖ ਸਕਦੇ ਹੋ। ਤੇ ਆਪਾਂ ਬਈ ਰੂਟਾਮੀਟਰ ਮਾਰਦੇ ਆ, ਇੱਥੇ ਪਲੋ ਲੱਗਿਆ ਵਾ। ਤੇ ਬਈ ਰਾਤ ਹੋ ਚੁੱਕੀ ਆ ਤੇ ਬਈ 7:30 ਹੋ ਚੁੱਕੇ ਨੇਗੇ। ਤੇ ਆਹ ਖੱਤਾ ਕਰਨ ਤੋਂ ਬਾਅਦ ਆਪਾਂ ਚੱਲਾਂਗੇ ਘਰ ਨੂੰ। ਤੇ ਲਓ ਜੀ, ਆਪਾਂ ਵੀਰੋ ਸਾਰੇ ਖੱਤੇ 'ਚ ਰੂਟਾਮੀਟਰ ਫੇਰਤਾ ਤੇ ਵੀ ਟਾਈਮ ਹੋ ਗਏ 8 ਵੱਜ ਗਿਆ, 8 ਵੱਜ ਗਏ ਨੇਗੇ। ਤੇ ਬਸ ਵੀ ਅੱਜ ਦਾ Vlog ਇੱਥੇ ਹੀ ਖਤਮ ਕਰਦੇ ਆ। ਤੁਹਾਨੂੰ ਇਹ Vlog ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਵਲੌਗਾਂ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।